ਜਾਓ, ਤੁਸੀਂ ਦੋਵੇਂ ਘੁੰਮ ਆਓ, ਫਿਰ ਸਤੀਸ਼ ਨੇ ਘਰ ਵੀ ਜਾਣਾ, ਮੰਮੀ ਨੇ ਕਿਹਾ। ਨਹੀਂ ਮੰਮੀ, ਤੁਹਾਡੀ ਤਬੀਅਤ ਠੀਕ ਨਹੀਂ, ਫੇਰ ਕਿਸੇ ਦਿਨ ਲੈ ਜਾਵਾਂਗਾ ਅਲੀਸ਼ਾ ਨੂੰ। ਮੈਨੂੰ ਕੀ ਹੋਇਆ, ਮੈਂ ਠੀਕ ਹਾਂ, ਉਹ ਤਾਂ ਉਂਝ ਹੀ ਚੱਕਰ ਜਿਹਾ ਆ ਗਿਆ ਸੀ। ਫਿਰ ਇੰਜ ਕਰੋ, ਤੁਸੀਂ ਵੀ ਨਾਲ ਚੱਲੋ, ਅਸੀਂ ਤਿੰਨੋਂ ਚੱਲਦੇ ਹਾਂ, ਸਤੀਸ਼ ਨੇ ਕਿਹਾ ਤਾਂ ਅਲੀਸ਼ਾ ਨੂੰ ਵੀ ਚੰਗਾ ਲੱਗਿਆ। ਨਹੀਂ, ਮੈਂ ਤੁਹਾਡੇ ਵਿੱਚ ਕੀ ਕਰਨਾ ਭਲਾ, ਹੋ ਆਓ ਤੁਸੀਂ ਦੋਵੇਂ, ਮੰਮੀ ਨੇ ਕਿਹਾ। ਮੰਮੀ, ਅੱਧੇ ਘੰਟੇ ਦੀ ਗੱਲ ਹੈ, ਚੱਲੋ ਛੇਤੀ, ਮੈਂ ਗੱਡੀ ਮੋੜਦਾ, ਸਤੀਸ਼ ਨੇ ਕਿਹਾ ਤੇ ਬਾਹਰ ਚਲਾ ਗਿਆ। ਚਲੋ ਮੰਮੀ, ਛੇਤੀ ਨਾਲ ਨਵਾਂ ਸੂਟ ਪਾ ਲਓ। ਅਲੀਸ਼ਾ, ਤੇਰੀ ਸੱਸ ਨੇ ਗੱਲਾਂ ਕਰਨੀਆਂ, ਜੇ ਉਸਨੂੰ ਪਤਾ ਲੱਗ ਗਿਆ ਕਿ ਸੱਸ ਨੂੰ ਘੁਮਾਉਂਦਾ ਫਿਰਦਾ ਹੈ ਗੱਡੀ ਵਿੱਚ। ਮੰਮੀ, ਬੋਲਣ ਦਿਓ ਉਹਨਾਂ ਨੂੰ, ਜਿਵੇਂ ਮੈਂ ਉਹਨਾਂ ਦੀ ਨੂੰਹ ਆ, ਸਤੀਸ਼ ਤੁਹਾਡਾ ਜਵਾਈ ਹੈ। ਹੁਣ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਚਲੋ ਛੇਤੀ। ਤੂੰ ਜਾ ਆਉਂਦੀ, ਕਹਿ ਕੇ ਅਲੀਸ਼ਾ ਦੀ ਮਾਂ ਜੋੜੇ ਪੈਸੇ ਕੱਢਣ ਲੱਗੀ ਕਿ ਜਿੱਥੇ ਵੀ ਜਾਵਾਂਗੇ ਬਿੱਲ ਦੇ ਦਿਆਂਗੀ ਮੈਂ। ਅਲੀਸ਼ਾ ਅਗਲੀ ਸੀਟ ਤੇ ਬੈਠੀ। ਪਿੱਛੇ ਦੀ ਸੀਟ ਤੇ ਮੁਰਝਾਏ ਫੁੱਲ ਤੇ ਚਾਕਲੇਟ ਦੇਖ ਕੇ ਅਲੀਸ਼ਾ ਨੇ ਸਤੀਸ਼ ਵੱਲ ਵੇਖਿਆ। ਤੇਰੇ ਲਈ ਲਏ ਸਨ, ਪਰ ਕੱਲ੍ਹ ਸਮਾਂ ਹੀ ਨਹੀਂ ਮਿਲਿਆ। ਅਲੀਸ਼ਾ ਨੇ ਚਾਕਲੇਟ ਫੜੀ ਤੇ ਖੋਲ੍ਹ ਕੇ ਖਾਣ ਲੱਗੀ। ਸਤੀਸ਼ ਨੂੰ ਵੀ ਚੰਗਾ ਲੱਗਿਆ। ਐਨੇ ਨੂੰ ਮੰਮੀ ਆ ਗਈ। ਦੇਖ ਜਰਾ ਇਸ ਨੂੰ, ਚਾਕਲੇਟ ਦੇਖ ਕੇ ਰਿਹਾ ਨਹੀਂ ਜਾਂਦਾ ਇਸ ਕੁੜੀ ਤੋਂ। ਐਨੀ ਪਸੰਦ ਹੈ ਨਾ ਇਸ ਨੂੰ ਕਿ ਜਦ ਵੀ ਤਨਖਾਹ ਮਿਲਦੀ ਸੀ ਕਹਿੰਦੀ ਸੀ ਹੋਰ ਕੁਝ ਲਿਆਉਣਾ ਭਾਵੇਂ ਨਾ, ਪਰ ਚਾਕਲੇਟ ਨਾ ਭੁੱਲਣਾ। ਖਾਓ ਮੰਮੀ, ਸਤੀਸ਼ ਜੀ ਮੇਰੇ ਲਈ ਲਿਆਏ ਨੇ, ਅਲੀਸ਼ਾ ਨੇ ਕਿਹਾ ਤੇ ਮੰਮੀ ਨੂੰ ਵੀ ਚਾਕਲੇਟ ਦਿੱਤੀ। ਖੁਸ਼ ਰਹੋ ਤੁਸੀਂ ਦੋਵੇਂ, ਸਾਨੂੰ ਵੱਡਿਆਂ ਨੂੰ ਹੋਰ ਕੁਝ ਨਹੀਂ ਚਾਹੀਦਾ। ਦੋਵੇਂ ਜਣੀਆਂ ਸਤੀਸ਼ ਨਾਲ ਪੀਜ਼ਾ ਹੱਟ ਤੇ ਗਈਆਂ। ਇੱਕ ਘੰਟਾ ਹੋ ਗਿਆ। ਮੰਮੀ ਦੇ ਫੋਨ ਆ ਰਹੇ ਸੀ ਸਤੀਸ਼ ਨੂੰ। ਸਤੀਸ਼ ਨੇ ਰਸਤੇ ਵਿੱਚ ਅਲੀਸ਼ਾ ਨੂੰ ਫੁੱਲ ਖਰੀਦ ਕੇ ਦਿੱਤੇ ਤਾਂ ਮੰਮੀ ਨੂੰ ਹੋਰ ਵੀ ਖੁਸ਼ੀ ਹੋਈ। ਇੱਕ ਪਲ ਵਿੱਚ ਸਭ ਕੁਝ ਠੀਕ ਕਿਵੇਂ ਹੋ ਸਕਦਾ ਹੈ? ਇਹ ਸੁਪਨਾ ਤਾਂ ਨਹੀਂ। ਜੋ ਮੈਂ ਸੋਚਦੀ ਸੀ, ਜੋ ਮੈਨੂੰ ਚਾਹੀਦਾ ਸੀ, ਉਂਝ ਹੀ ਹੋ ਰਿਹਾ ਹੈ, ਅਲੀਸ਼ਾ ਨੇ ਸੋਚਿਆ। ਅਲੀਸ਼ਾ ਤੇ ਉਸਦੀ ਮੰਮੀ ਨੂੰ ਘਰ ਛੱਡ ਕੇ ਸਤੀਸ਼ ਨੇ ਕਿਹਾ, ਮੈਂ ਚੱਲਦਾ, ਘਰ ਪਹੁੰਚ ਕੇ ਫੋਨ ਕਰਾਂਗਾ। ਪਰ ਅਲੀਸ਼ਾ ਦਾ ਦਿਲ ਕਰ ਰਿਹਾ ਸੀ ਕਿ ਇਹ ਪਲ ਇੱਥੇ ਹੀ ਰੁਕ ਜਾਣ। ਮੰਮੀ ਅੰਦਰ ਗਏ ਤਾਂ ਸਤੀਸ਼ ਨੇ ਪੁੱਛਿਆ, ਜਾਣਾ ਘਰ ਮੇਰੇ ਨਾਲ? ਤਾਂ ਅਲੀਸ਼ਾ ਸ਼ਰਮਾ ਗਈ। ਕੱਲ੍ਹ ਆਵਾਂਗਾ ਲੈਣ ਮੈਂ, ਇੱਕ ਦਿਨ ਰਹਿ ਲਿਆ ਬੜਾ, ਸਤੀਸ਼ ਨੇ ਕਿਹਾ ਤੇ ਬਾਏ ਕਹਿ ਕੇ ਚਲਾ ਗਿਆ। ਮੰਮੀ ਨੇ ਅੰਦਰ ਆ ਕੇ ਅਲੀਸ਼ਾ ਦੀ ਨਜ਼ਰ ਉਤਾਰੀ। ਮੇਰੀ ਧੀ ਦੀ ਖੁਸ਼ੀ ਨੂੰ ਨਜ਼ਰ ਨਾ ਲੱਗੇ ਰੱਬਾ। ਕਿੰਜ ਅੱਖਾਂ ਪਾੜ-ਪਾੜ ਕੇ ਦੇਖ ਰਹੀਆਂ ਸਨ ਸਾਰੀਆਂ ਕਿ ਸੱਸ ਤੇ ਵਹੁਟੀ ਨੂੰ ਘੁਮਾਉਣ ਲੈ ਕੇ ਗਿਆ।
ਅਲੀਸ਼ਾ ਨੇ ਮੰਮੀ ਨੂੰ ਜੱਫੀ ਪਾ ਲਈ। ਖੁਸ਼ ਰਹਿ ਮੇਰੀ ਬੱਚੀ। ਦੇਖਿਆ ਨਾ ਕਿੰਨਾ ਚੰਗਾ ਸੁਭਾਅ ਹੈ ਸਤੀਸ਼ ਦਾ। ਹੌਲੀ-ਹੌਲੀ ਬੰਦੇ ਸਮਝ ਜਾਂਦੇ ਨੇ, ਦੇਖੀਂ ਸਭ ਠੀਕ ਹੋ ਜਾਣਾ ਹੈ। ਅਲੀਸ਼ਾ, ਬਾਹਰੋਂ ਨੀਤੀ ਨੇ ਆਵਾਜ਼ ਦਿੱਤੀ ਤਾਂ ਅਲੀਸ਼ਾ ਭੱਜੀ ਗਈ ਤੇ ਉਸ ਨੂੰ ਵੀ ਗਲੇ ਨਾਲ ਲਾਇਆ। ਆ ਗਈ ਤੂੰ? ਸਵੇਰ ਦੀ ਉਡੀਕਦੀ ਸੀ ਤੈਨੂੰ। ਹਾਂ, ਮੇਰਾ ਲੈਕਚਰ ਸੀ। ਪਤਾ ਹੈ ਤੇਰੇ ਲੈਕਚਰ, ਰਿੰਕੂ ਦੇ ਰਿਹਾ ਹੋਣਾ ਲੈਕਚਰ ਤੈਨੂੰ, ਅਲੀਸ਼ਾ ਨੇ ਹੌਲੀ ਜਿਹੀ ਕਿਹਾ। ਚੁੱਪ ਕਰ, ਆਂਟੀ ਨੇ ਸੁਣ ਲੈਣਾ। ਵਾਹ ਅਲੀਸ਼ਾ, ਬੜੀ ਖੁਸ਼ ਹੈ। ਸੁਣਿਆ ਜੀਜੂ ਘੁਮਾਉਣ ਲੈ ਕੇ ਗਿਆ ਸੀ ਤੁਹਾਨੂੰ ਦੋਵਾਂ ਨੂੰ। ਆਹੋ, ਬਸ ਜ਼ਿਆਦਾ ਦੂਰ ਨਹੀਂ, ਇੱਥੇ ਪੀਜ਼ਾ ਹੱਟ ਤੇ ਹੀ ਗਏ ਸੀ ਅਸੀਂ, ਅਲੀਸ਼ਾ ਨੇ ਕਿਹਾ। ਲੱਗਦਾ ਹੁਣ ਸਭ ਕੁਝ ਠੀਕ ਹੈ ਤੁਹਾਡੇ ਦੋਵਾਂ ਵਿੱਚ। ਹਾਂ ਨੀਤੀ, ਅੱਜ ਵਿਆਹ ਤੋਂ ਬਾਅਦ ਪਹਿਲੀ ਵਾਰ ਲੱਗਿਆ ਕਿ ਸ਼ਾਇਦ ਸਭ ਠੀਕ ਹੋ ਸਕਦਾ ਹੈ। ਸਤੀਸ਼ ਨੇ ਪਹਿਲ ਕੀਤੀ ਹੈ। ਮੈਨੂੰ ਕਿਹਾ ਕਿ ਉਹ ਆਪਣੇ ਅਤੀਤ ਨੂੰ ਭੁੱਲ ਕੇ ਮੇਰੇ ਕੋਲ ਆਏ ਨੇ ਤੇ ਹੁਣ ਸਿਰਫ ਮੇਰੇ ਨੇ। ਮੈਂ ਬਹੁਤ ਖੁਸ਼ ਹਾਂ ਨੀਤੀ। ਅਲੀਸ਼ਾ ਦੀ ਖੁਸ਼ੀ ਦੇਖ ਕੇ ਨੀਤੀ ਨੇ ਚੁੱਪ ਰਹਿਣਾ ਬਿਹਤਰ ਸਮਝਿਆ। ਅਲੀਸ਼ਾ ਇੰਨੀ ਖੁਸ਼ ਹੈ, ਪਰ ਸਤੀਸ਼ ਇਹ ਕੀ ਕਰ ਰਿਹਾ ਹੈ? ਇੱਕ ਬੰਨੇ ਅਲੀਸ਼ਾ ਤੇ ਇੱਕ ਬੰਨੇ ਉਹ ਕੁੜੀ। ਲੱਗਦਾ ਉਸਨੇ ਸੈਟਿੰਗ ਕਰ ਲਈ ਹੈ। ਅਲੀਸ਼ਾ ਨੂੰ ਘਰ ਵਾਲੀ ਬਣਾ ਕੇ ਰੱਖੇਗਾ ਤੇ ਰੀਆ ਨੂੰ ਬਾਹਰ ਵਾਲੀ। ਜਿਵੇਂ ਰਿੰਕੂ ਨੇ ਕਿਹਾ, ਰੀਆ ਨੇ ਤਾਂ ਸਤੀਸ਼ ਨੂੰ ਲੁੱਟ ਕੇ ਖਾ ਜਾਣਾ ਹੈ। ਪਰ ਮੈਂ ਇਹ ਸਭ ਇਸ ਸਮੇਂ ਇਸ ਨੂੰ ਨਹੀਂ ਦੱਸ ਸਕਦੀ। ਮੈਨੂੰ ਆਂਟੀ ਨਾਲ ਗੱਲ ਕਰਨੀ ਚਾਹੀਦੀ ਹੈ। ਅਲੀਸ਼ਾ ਦੇ ਸਹੁਰੇ ਜਾਣ ਤੋਂ ਬਾਅਦ ਗੱਲ ਕਰਾਂਗੀ, ਨੀਤੀ ਸੋਚ ਰਹੀ ਸੀ। ਕੀ ਹੋਇਆ ਤੈਨੂੰ? ਅਲੀਸ਼ਾ ਨੇ ਪੁੱਛਿਆ। ਕੁਝ ਨਹੀਂ, ਚੱਲ ਗੱਲਾਂ ਕਰਦੇ ਆਂ, ਕਹਿ ਕੇ ਅਲੀਸ਼ਾ ਨੀਤੀ ਨੂੰ ਨਾਲ ਲੈ ਕਮਰੇ ਵਿੱਚ ਚਲੀ ਗਈ। ਸਤੀਸ਼ ਬਹੁਤ ਖੁਸ਼ ਸੀ। ਅਲੀਸ਼ਾ ਦਾ ਉਸਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਵੇਖਣਾ ਉਸਨੂੰ ਯਾਦ ਆ ਰਿਹਾ ਸੀ। ਅੱਜ ਸੱਚੀ ਇੰਜ ਲੱਗ ਰਿਹਾ ਹੈ ਕਿ ਜ਼ਿੰਦਗੀ ਵਿੱਚ ਪਿਆਰ ਨੇ ਦਸਤਕ ਦਿੱਤੀ ਹੈ। ਮੈਂ ਅਲੀਸ਼ਾ ਨੂੰ ਹਮੇਸ਼ਾ ਖੁਸ਼ ਰੱਖਾਂਗਾ। ਅਲੀਸ਼ਾ ਆਉਂਦੀ ਹੈ ਤਾਂ ਹਨੀਮੂਨ ਤੇ ਵੀ ਜਾਵਾਂਗੇ। ਉਸ ਨੂੰ ਹਰ ਖੁਸ਼ੀ ਦਵਾਂਗਾ ਜਿਹਦੀ ਉਹ ਹੱਕਦਾਰ ਹੈ, ਸਤੀਸ਼ ਵੀ ਰਸਤੇ ਵਿੱਚ ਸੋਚ ਰਿਹਾ ਸੀ। ਘਰ ਪਹੁੰਚਿਆ ਤਾਂ ਅੰਦਰ ਵੜਦਿਆਂ ਹੀ ਮੰਮੀ ਬੋਲਣ ਲੱਗੀ, ਸਮਾਂ ਦੇਖ ਜਰਾ, ਕਿੱਥੇ ਰਹਿ ਗਿਆ ਸੀ? ਤੈਨੂੰ ਨਹੀਂ ਪਤਾ ਸੌਦਾ ਲਿਆਉਣਾ ਸੀ, ਅੱਧੀ ਰਾਤ ਪਾ ਕੇ ਆ ਗਿਆ। ਤਨਖਾਹ ਕਿੱਥੇ ਐ, ਫੜਾ ਮੈਨੂੰ। ਸਤੀਸ਼ ਨੇ ਪੈਸੇ ਮੰਮੀ ਦੇ ਹੱਥ ਤੇ ਰੱਖੇ। ਆਹ ਕੀ, ਐਨੇ ਪੈਸੇ, ਬਾਕੀ ਕਿੱਥੇ ਨੇ? ਮੰਮੀ ਕਿੰਨੀ ਵਾਰ ਪੈਸੇ ਲਏ ਸੀ ਐਡਵਾਂਸ, ਬੌਸ ਨੇ ਕੱਟ ਕੇ ਦਿੱਤੇ ਨੇ, ਆ ਥੋੜ੍ਹੇ ਮੈਂ ਰੱਖੇ ਨੇ। ਸੌਦਾ ਲਿਆਓ, ਬਾਕੀ ਕੁਝ ਦਿਨਾਂ ਬਾਅਦ ਫੇਰ ਲਿਆ ਦਿੰਨਾ, ਸਤੀਸ਼ ਨੇ ਕਿਹਾ।
ਤੂੰ ਕੀ ਕਰਨੇ ਪੈਸੇ? ਕਾਰ ਤੈਨੂੰ ਆਫਿਸ ਵੱਲੋਂ ਮਿਲੀ ਐ, ਡੱਬਾ ਤੂੰ ਪੈਕ ਕਰਾ ਕੇ ਲਿਜਾਂਦਾ ਹੈ, ਕੱਪੜਾ ਲੀੜਾ ਧੋਤਾ ਪ੍ਰੈਸ ਮਿਲਦਾ ਹੈ, ਹੋਰ ਕਿਹੜਾ ਖਰਚਾ ਹੈ ਤੇਰਾ? ਨਾਲੇ ਕੁਝ ਚਾਹੀਦਾ ਵੀ ਹੈ ਤਾਂ ਮੇਥੋਂ ਲਵੀਂ, ਕਿਤੇ ਜਨਾਨੀ ਜੋਗੇ ਤਾਂ ਨਹੀਂ ਰੱਖੇ। ਪੁੱਠੀਆਂ ਆਦਤਾਂ ਨਾ ਪਾਵੀਂ, ਮੈਂ ਤੈਨੂੰ ਦੱਸਿਆ। ਫੜਾ ਕਿੰਨੇ ਪੈਸੇ ਰੱਖੇ ਅਲੀਸ਼ਾ ਵਾਸਤੇ? ਮੰਮੀ ਕੀ ਗੱਲਾਂ ਕਰਦੇ ਹੋ, ਵਿਆਹ ਹੋ ਗਿਆ ਮੇਰਾ, ਕਿਸੇ ਵੇਲੇ ਆਉਣਾ ਜਾਣਾ ਪੈਂਦਾ ਕਿਤੇ, ਨਾਲੇ ਕਾਰ ਮਿਲੀ ਐ, ਪੈਟਰੋਲ ਤਾਂ ਪਵਾਉਣਾ ਹੁੰਦਾ ਮੈਂ। ਫਿਕਰ ਨਾ ਕਰੋ, ਅਲੀਸ਼ਾ ਨੂੰ ਜੋ ਚਾਹੀਦਾ ਤੁਹਾਡੇ ਨਾਲ ਜਾ ਕੇ ਲਿਆਵੇਗੀ, ਉਸਨੂੰ ਪੈਸੇ ਨਹੀਂ ਦੇਣ ਲੱਗਾ ਮੈਂ। ਕਹਿ ਕੇ ਸਤੀਸ਼ ਕਮਰੇ ਵਿੱਚ ਚਲਾ ਗਿਆ। ਪੂਨਮ ਦਾ ਮੂੰਹ ਬਣ ਗਿਆ। ਮੰਮੀ ਭਾਜੀ ਹਰ ਵਾਰ ਤਨਖਾਹ ਲਿਆ ਕੇ ਮੈਨੂੰ ਵੀ ਪੈਸੇ ਦਿੰਦਾ ਸੀ, ਪਰ ਇਸ ਵਾਰ ਕੋਈ ਪੈਸਾ ਨਹੀਂ ਦਿੱਤਾ। ਅਲੀਸ਼ਾ ਨੇ ਕੰਨ ਭਰ ਦਿੱਤੇ ਹੋਣੇ ਕਿ ਭੈਣ ਨੂੰ ਪੈਸੇ ਨਾ ਦਵੀਂ। ਮੈਨੂੰ ਤਾਂ ਇਹੀ ਲੱਗਦਾ ਹੈ। ਲੱਗਦਾ ਕੀ ਹੈ? ਪੱਕਾ ਹੁਣ ਵੀ ਭਾਬੀ ਕੋਲ ਹੀ ਗਿਆ ਸੀ, ਉੱਥੋਂ ਹੀ ਆਇਆ। ਤੈਨੂੰ ਪਈ ਸੀ ਅਲੀਸ਼ਾ ਦਾ ਰਿਸ਼ਤਾ ਲਿਆਉਣ ਦੀ, ਦੱਬ ਕੇ ਰਹੇਗੀ, ਮੁੰਡਾ ਦੱਬ ਕੇ ਬੈਠ ਗਈ ਹੈ ਸਾਡਾ, ਦਿਨਾਂ ਵਿੱਚ ਪਰਾਇਆ ਕਰ ਦਿੱਤਾ। ਸਤੀਸ਼ ਕਮਰੇ ਵਿੱਚ ਸੋਚ ਰਿਹਾ ਸੀ। ਡੇਢ ਲੱਖ ਰੁਪਇਆ, ਕੀ ਕੀ ਸੋਚਿਆ ਸੀ ਮੈਂ, ਪਰ ਕੀ ਕੀ ਹੋ ਗਿਆ। ਸ਼ੁਕਰ ਹੈ ਪ੍ਰਮੋਸ਼ਨ ਮਿਲੀ ਸੀ, ਵਰਨਾ ਰੀਆ ਨੂੰ ਦਿੱਤੇ ਪੈਸੇ ਰਾਜੇਸ਼ ਨੂੰ ਕਿੰਜ ਵਾਪਸ ਕਰਦਾ। ਆਪਣੀ ਜੋੜੀ ਸਾਰੀ ਸੇਵਿੰਗ ਸਭ ਕੁਝ ਇੱਕ ਮਹੀਨੇ ਵਿੱਚ ਹੀ ਖਤਮ ਹੋ ਗਿਆ। ਚਲੋ ਇਸ ਗੱਲ ਦੀ ਖੁਸ਼ੀ ਹੈ ਕਿ ਕੋਈ ਕਰਜ਼ ਨਹੀਂ ਹੈ ਸਿਰ ਤੇ। ਬਸ ਇੱਕ ਵਾਰ ਰਹਿਣ ਲਈ ਫਲੈਟ ਦੇਖ ਲਵਾਂ, ਆਪਣਾ ਘਰ ਬਣ ਜਾਵੇ ਫਿਰ ਸਭ ਠੀਕ। ਆ ਕੁਝ ਪੈਸੇ ਅਲੀਸ਼ਾ ਲਈ, ਹੈਗੇ ਤਾਂ ਥੋੜ੍ਹੇ ਨੇ, ਪਰ ਉਸਨੂੰ ਚੰਗਾ ਲੱਗੇਗਾ। ਓਹੋ, ਇਸ ਵਾਰ ਆ ਪੂਨਮ ਦਾ ਹਜ਼ਾਰ ਦੇਣਾ ਭੁੱਲ ਗਿਆ। ਸੋਚ ਕੇ ਸਤੀਸ਼ ਪੂਨਮ ਨੂੰ ਪੈਸੇ ਦੇਣ ਲਈ ਗਿਆ। ਰਹਿਣ ਦੋ, ਭਾਬੀ ਨੂੰ ਦੇ ਦਿਓ, ਪੂਨਮ ਨੇ ਕਿਹਾ। ਆ ਵਿੱਚ ਅਲੀਸ਼ਾ ਕਿੱਥੋਂ ਆ ਗਈ? ਮੈਂ ਤੇਰੇ ਲਈ ਰੱਖੇ ਸੀ, ਬਸ ਦੇਣੇ ਭੁੱਲ ਗਿਆ। ਅੱਗੇ ਤਾਂ ਕਦੇ ਨਹੀਂ ਭੁੱਲਿਆ ਭੈਣ ਨੂੰ, ਮੰਮੀ ਨੇ ਵਿੱਚੋਂ ਟੋਕ ਕੇ ਕਿਹਾ। ਮੰਮੀ ਕਿਉਂ ਇੱਕ ਪਾਸੇ ਜਾਂਦੇ ਹੋ? ਮੈਂ ਕਿਹਾ ਸੀ ਮੇਰਾ ਵਿਆਹ ਕਰੋ ਅਲੀਸ਼ਾ ਨਾਲ, ਇੰਜ ਕਰੋਗੇ ਤਾਂ ਉਹ ਇੱਥੇ ਖੁਸ਼ ਕਿਵੇਂ ਰਹੇਗੀ? ਸਾਨੂੰ ਕੱਢ ਦੇ ਘਰੋਂ, ਉਸਨੂੰ ਖੁਸ਼ ਰੱਖ ਲਾ ਤੂੰ। ਮੰਮੀ ਮੇਰਾ ਦਿਮਾਗ ਖਰਾਬ ਹੋ ਜਾਣਾ ਇੰਜ ਦੀਆਂ ਗੱਲਾਂ ਤੋਂ। ਪੂਨਮ ਆਹ ਪੈਸੇ ਨੇ, ਰੱਖਣੇ ਨੇ ਰੱਖ, ਨਹੀਂ ਤਾਂ ਗਲੀ ਵਿੱਚ ਸੁੱਟ ਦੇ। ਸਤੀਸ਼ ਪੈਸੇ ਰੱਖ ਕੇ ਚਲਾ ਗਿਆ। ਕੀ ਨੇ ਇਹ ਦੋਵੇਂ? ਸਾਰਾ ਦਿਨ ਅਲੀਸ਼ਾ ਕਿੰਜ ਕੱਢਦੀ ਹੋਵੇਗੀ ਦੋਵਾਂ ਨਾਲ, ਪਰ ਇੱਕ ਦਿਨ ਵੀ ਉਸਨੇ ਸ਼ਿਕਾਇਤ ਨਹੀਂ ਕੀਤੀ। ਪਤਾ ਨਹੀਂ ਕਿਉਂ ਇਹ ਅਲੀਸ਼ਾ ਨੂੰ ਗਲਤ ਕਿਉਂ ਸਮਝਦੀਆਂ ਨੇ। ਰਾਤ ਪੈ ਗਈ। ਸਤੀਸ਼ ਨੂੰ ਭੁੱਖ ਲੱਗੀ ਤਾਂ ਉੱਠ ਕੇ ਰੋਟੀ ਖਾਣ ਲਈ ਗਿਆ। ਡੱਬੇ ਵਿੱਚ ਥੋੜ੍ਹੀ ਜਿਹੀ ਸਬਜ਼ੀ ਸੀ। ਰੋਟੀ ਤਾਂ ਬਣਾ ਕੇ ਰੱਖ ਦਿੰਦੇ ਮੰਮੀ, ਸਤੀਸ਼ ਨੇ ਰਸੋਈ ਚੋਂ ਕਿਹਾ। ਮੰਮੀ ਗੋਡੇ ਫੜ ਕੇ ਆਈ। ਬਣਾ ਦਿੰਨੀ ਆਂ, ਲਿਆ। ਰਹਿਣ ਦਿਓ, ਪੂਨਮ ਨੂੰ ਕਹਿ ਦਿੰਦੇ ਕਿ ਮੇਰੇ ਵੀ ਚਾਰ ਫੁਲਕੇ ਬਣਾ ਕੇ ਰੱਖ ਦਿੰਦੀ।
ਆਟਾ ਗੁੰਨਣ ਦੀ ਮਾਰੀ ਨੇ ਨਹੀਂ ਲਾਏ ਹੋਣੇ। ਕੀ ਕਹਾਂ ਉਸਨੂੰ, ਵਿਚਾਰੀ ਚਾਰ ਦਿਨ ਦੀ ਮਹਿਮਾਨ ਹੈ। ਆਹੋ, ਸਿਰ ਤੇ ਚੜ੍ਹਾਈ ਜਾਓ ਉਸਨੂੰ। ਜਾਓ, ਬਣਾ ਲੈਨਾ ਮੈਂ ਕੁਝ ਖਾਣ ਨੂੰ, ਸਤੀਸ਼ ਨੇ ਕਿਹਾ ਤੇ ਕੁਝ ਲੱਭਣ ਲੱਗਾ। ਚੰਗਾ, ਦੁੱਧ ਦਾ ਕੱਪ ਗਰਮ ਕਰ ਦੇਵੀਂ ਮੈਨੂੰ, ਨਾਲੇ ਪੂਨਮ ਵਾਸਤੇ ਰਿਸ਼ਤਾ ਆਇਆ, ਮੈਂ ਕੱਲ੍ਹ ਸ਼ਾਮੀਂ ਸੱਦਿਆ ਉਹਨਾਂ ਨੂੰ। ਅਲੀਸ਼ਾ ਨੂੰ ਵੀ ਆਉਂਦਾ ਹੋਇਆ ਲੈ ਆਵੀਂ, ਰੋਟੀ ਪਾਣੀ ਖਵਾ ਕੇ ਭੇਜਣਾ। ਚੰਗੇ ਤਕੜੇ ਬੰਦੇ ਨੇ, ਸਾਡੀ ਕੁੜੀ ਨੂੰ ਅੱਖਾਂ ਤੇ ਬਿਠਾ ਕੇ ਰੱਖਣਗੇ। ਠੀਕ ਹੈ, ਸਤੀਸ਼ ਨੇ ਕਿਹਾ। ਸਤੀਸ਼ ਨੇ ਮੈਗੀ ਬਣਾਈ ਤੇ ਖਾਣ ਲੱਗਾ। ਅਲੀਸ਼ਾ ਦਾ ਫੋਨ ਆ ਗਿਆ। ਹੈਲੋ ਸਤੀਸ਼ ਜੀ, ਰੋਟੀ ਖਾ ਲਈ ਤੁਸੀਂ? ਨਹੀਂ, ਭੁੱਖ ਨਹੀਂ ਸੀ ਜ਼ਿਆਦਾ, ਮੈਗੀ ਬਣਾ ਦਿੱਤੀ ਪੂਨਮ ਨੇ, ਸਤੀਸ਼ ਨੇ ਝੂਠ ਬੋਲਿਆ। ਮੈਗੀ ਨਾਲ ਪੇਟ ਥੋੜ੍ਹਾ ਭਰਨਾ, ਕੁਝ ਹੋਰ ਖਾ ਲਓ ਨਾਲ। ਨਹੀਂ, ਬਸ ਜ਼ਿਆਦਾ ਭੁੱਖ ਨਹੀਂ। ਤੂੰ ਦੱਸ ਕੀ ਕਰਦੀ ਸੀ? ਮੈਂ ਬਸ ਸੌਣ ਲੱਗੀ ਸੀ, ਸੋਚਿਆ ਫੋਨ ਕਰ ਲਵਾਂ। ਹਾਂ, ਮੈਂ ਵੀ ਫ੍ਰੀ ਹੋ ਕੇ ਕਰਨਾ ਹੀ ਸੀ ਤੈਨੂੰ ਫੋਨ, ਸਤੀਸ਼ ਨੇ ਕਿਹਾ। ਅੱਛਾ, ਕੱਲ੍ਹ ਪੂਨਮ ਨੂੰ ਦੇਖਣ ਵਾਲੇ ਆ ਰਹੇ ਨੇ, ਮੰਮੀ ਨੇ ਕਿਹਾ ਤੈਨੂੰ ਲੈ ਆਵਾਂ, ਕੋਈ ਪਰੇਸ਼ਾਨੀ ਤਾਂ ਨਹੀਂ? ਇਹ ਤਾਂ ਵਧੀਆ, ਕੋਈ ਪਰੇਸ਼ਾਨੀ ਨਹੀਂ ਸਤੀਸ਼ ਜੀ, ਤੁਸੀਂ ਆ ਜਾਣਾ, ਘਰ ਵਿੱਚ ਲੋੜ ਹੋਣੀ ਮੇਰੀ। ਵੈਸੇ ਗਿਆਰਾਂ ਹੀ ਵੱਜੇ ਨੇ, ਕਹੇ ਤਾਂ ਹੁਣੇ ਆ ਜਾਨਾ, ਮੇਰਾ ਵੀ ਦਿਲ ਨਹੀਂ ਲੱਗ ਰਿਹਾ, ਸਤੀਸ਼ ਨੇ ਪਿਆਰ ਨਾਲ ਅਲੀਸ਼ਾ ਨੂੰ ਕਿਹਾ ਤੇ ਗੱਲ ਸੁਣ ਕੇ ਅਲੀਸ਼ਾ ਵੀ ਸ਼ਰਮਾ ਗਈ। ਨਹੀਂ, ਹੁਣ ਨਹੀਂ ਆਉਣਾ, ਕੱਲ੍ਹ ਸ਼ਾਮੀਂ ਆ ਜਾਣਾ। ਦੋਵੇਂ ਗੱਲਾਂ ਕਰਦੇ ਰਹੇ ਤੇ ਰਾਤ ਦਾ ਇੱਕ ਵੱਜ ਗਿਆ। ਐਨੀਆਂ ਗੱਲਾਂ ਦੋਵਾਂ ਨੇ ਪਹਿਲਾਂ ਕਦੇ ਕੋਲ ਹੁੰਦਿਆਂ ਨਹੀਂ ਕੀਤੀਆਂ ਸੀ। ਓਕੇ ਸਤੀਸ਼ ਜੀ, ਸਵੇਰੇ ਆਫਿਸ ਜਾਣਾ ਤੁਸੀਂ, ਸੌਂ ਜਾਓ। ਓਕੇ ਬਾਏ ਅਲੀਸ਼ਾ, ਕੱਲ੍ਹ ਆਵਾਂਗਾ। ਮੈਂ ਇੰਤਜ਼ਾਰ ਕਰਾਂਗੀ, ਕਹਿ ਕੇ ਅਲੀਸ਼ਾ ਤੇ ਸਤੀਸ਼ ਨੇ ਫੋਨ ਕੱਟਿਆ। ਸਤੀਸ਼ ਫੋਨ ਰੱਖਣ ਹੀ ਲੱਗਾ ਸੀ, ਦੇਖਿਆ ਰੀਆ ਦੇ ਬਹੁਤ ਸਾਰੇ ਮੈਸੇਜ ਆਏ ਸੀ। ਸਤੀਸ਼ ਨੇ ਮੈਸੇਜ ਪੜ੍ਹੇ, ਕਾਫੀ ਦਰਦ ਭਰੀਆਂ ਸ਼ਾਇਰੀਆਂ ਸੀ। ਸਤੀਸ਼ ਜੀ, ਮਿਸ you, ਮੈਂ ਤੁਹਾਨੂੰ ਨਹੀਂ ਭੁੱਲ ਪਾ ਰਹੀ। ਇਹ ਕੀ ਹੈ, ਰੀਆ ਨੂੰ ਸਮਝ ਕਿਉਂ ਨਹੀਂ ਆ ਰਹੀ? ਇੰਜ ਕਰੇਗੀ ਤਾਂ ਸਾਡੇ ਲਈ ਠੀਕ ਨਹੀਂ। ਮੈਂ ਕੋਈ ਰਿਪਲਾਈ ਨਹੀਂ ਕਰਾਂਗਾ, ਰੀਆ ਖੁਦ ਸਮਝ ਜਾਵੇਗੀ ਕਿ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਸਤੀਸ਼ ਨੇ ਸੋਚਿਆ ਤੇ ਫੋਨ ਰੱਖ ਦਿੱਤਾ। ਅਗਲੇ ਦਿਨ ਸਤੀਸ਼ ਨੇ ਉੱਠ ਕੇ ਪੂਨਮ ਨੂੰ ਫੇਰ ਮਨਾਇਆ ਤੇ ਪੈਸੇ ਦਿੱਤੇ। ਆ ਫੜ ਪੈਸੇ, ਚਾਹ ਦਾ ਸਮਾਨ ਤੇ ਅਲੀਸ਼ਾ ਨੂੰ ਲੈਣ ਗਿਆ ਸਬਜ਼ੀਆਂ ਫੜ ਲਿਆਈ ਨਾਲ, ਆ ਕੇ ਬਣਾ ਦੇਵੇਗੀ। ਮੰਮੀ, ਸ਼ਾਮੀਂ ਛੇ ਵੱਜ ਜਾਣੇ ਮੈਨੂੰ ਆਉਂਦਿਆਂ, ਰਾਤ ਦੀ ਰੋਟੀ ਇੰਨੀ ਛੇਤੀ ਕਿੰਜ ਬਣੇਗੀ? ਨਾਲੇ ਆਉਂਦਿਆਂ ਹੀ ਰਸੋਈ ਵਿੱਚ ਵਾੜ ਦੇਣਾ ਉਸਨੂੰ, ਸਤੀਸ਼ ਨੇ ਕਿਹਾ। ਨਹੀਂ, ਪਹਿਲਾਂ ਉਸਨੂੰ ਬਿਠਾ ਕੇ ਆਰਤੀ ਕਰਾਂਗੀ, ਫੁੱਲਾਂ ਦੀ ਵਰਖਾ ਕਰਾਂਗੀ, ਫਿਰ ਰਸੋਈ ਵਿੱਚ ਭੇਜਾਂਗੀ। ਤੂੰ ਨਾ ਸਾਡੇ ਘਰ ਦੇ ਕੰਮਾਂ ਵਿੱਚ ਦਖਲਅੰਦਾਜ਼ੀ ਨਾ ਕਰ, ਮੈਨੂੰ ਨੂੰਹ ਨੂੰ ਆਪਣੇ ਹਿਸਾਬ ਨਾਲ ਰੱਖਣ ਦੇ।
ਟਿਫਨ ਬਣਾਇਆ ਮੇਰਾ? ਸਤੀਸ਼ ਨੇ ਪੁੱਛਿਆ। ਨਹੀਂ, ਮੈਥੋਂ ਨਹੀਂ ਉੱਠਿਆ ਗਿਆ। ਦੁੱਧ ਦਾ ਗਲਾਸ ਮੰਗਿਆ ਸੀ, ਦੇ ਦਿੰਦਾ ਤਾਂ ਮੈਂ ਗੋਲੀ ਖਾ ਕੇ ਉੱਠ ਪੈਂਦੀ, ਪਰ ਤੈਨੂੰ ਗੱਲਾਂ ਕਰਨ ਤੋਂ ਫੁਰਸਤ ਮਿਲਦੀ ਜਨਾਨੀ ਨਾਲ, ਫੇਰ ਹੀ ਦੁੱਧ ਬਣਾਉਂਦਾ। ਮੰਮੀ, ਭੁੱਲ ਗਿਆ ਸੀ ਮੈਂ, ਕੋਈ ਨਹੀਂ, ਬਾਹਰੋਂ ਖਾ ਲਵਾਂਗਾ, ਸਤੀਸ਼ ਨੇ ਕਿਹਾ ਤੇ ਦਫ਼ਤਰ ਚਲਾ ਗਿਆ। ਅਲੀਸ਼ਾ ਆ ਹੀ ਜਾਵੇ ਤਾਂ ਚੰਗਾ, ਮੈਨੂੰ ਦੋ ਟਾਈਮ ਦੀ ਰੋਟੀ ਤਾਂ ਮਿਲ ਜਾਂਦੀ ਹੈ, ਮੇਰੀ ਫਿਕਰ ਤਾਂ ਕਰਦੀ ਹੈ, ਪਰ ਮੰਮੀ ਠੀਕ ਨਹੀਂ ਕਰਦੀ ਉਸ ਨਾਲ, ਸਤੀਸ਼ ਨੇ ਸੋਚਿਆ। ਸਤੀਸ਼ ਜਾਣ ਤੋਂ ਪਹਿਲਾਂ ਮੰਦਰ ਗਿਆ ਤਾਂ ਪੰਡਤ ਜੀ ਮਿਲੇ। ਸਤੀਸ਼ ਬੇਟਾ, ਆਉਣਾ ਹੀ ਬੰਦ ਕਰ ਦਿੱਤਾ ਤੂੰ ਵਿਆਹ ਤੋਂ ਬਾਅਦ, ਅਲੀਸ਼ਾ ਨੂੰ ਲਿਆਇਆ ਕਰ, ਆਇਆ ਕਰੋ ਦੋਵੇਂ। ਰੋਟੀ ਤੇ ਵੀ ਬੁਲਾਇਆ ਸੀ ਤੁਹਾਨੂੰ, ਪਰ ਤੁਸੀਂ ਆਏ ਨਹੀਂ। ਕੋਈ ਨਹੀਂ ਪੰਡਤ ਜੀ, ਕੱਲ੍ਹ ਆਵਾਂਗਾ ਅਲੀਸ਼ਾ ਨਾਲ, ਸਤੀਸ਼ ਨੇ ਕਿਹਾ ਤੇ ਮੱਥਾ ਟੇਕ ਕੇ ਜਾਣ ਲੱਗਾ। ਰੁਕ ਬੇਟਾ, ਪੰਡਤ ਨੇ ਕਿਹਾ। ਪੂਨਮ ਦਾ ਰਿਸ਼ਤਾ ਸਿਰੇ ਚੜ੍ਹੇਗਾ ਜਾਂ ਫਿਰ ਉਸਦੀ ਜ਼ਿੱਦ ਦੀ ਵਜ੍ਹਾ ਨਾਲ ਟੁੱਟ ਜਾਵੇਗਾ? ਅਲੀਸ਼ਾ ਤੇ ਸਤੀਸ਼ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਸਕਣਗੇ ਜਾਂ ਫਿਰ ਰੀਆ ਫਿਰ ਉਹਨਾਂ ਦੇ ਰਿਸ਼ਤੇ ਵਿੱਚ ਆ ਕੇ ਦਰਾਰ ਪਾਵੇਗੀ? ਇਹ ਸਭ ਜਾਣਨ ਲਈ ਕਹਾਣੀ ਨਾਲ ਜੁੜੇ ਰਹੋ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।